ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਬੋਲੇ ਉਹਨੂੰ ਚੱਕ ਢਾਉਂਦੇ ਨੇ, ਉਹਦੇ ਤੇ ਪਰਚੇ ਦਰਜ ਕਰਦੇ ਨੇ, ਉਹਨਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ। ਕੁੱਲ ਮਿਲਾ ਕੇ ਪਹਿਲੀ ਵਾਰ ਹੋਇਆ ਜਿੰਨੀ ਦੇਰ ਦਾ ਮੈਂ ਸਿਆਸਤ 'ਚ ਹਾਂ ਕਿ ਕਿਸੇ ਸਰਕਾਰ ਨੇ ਮੀਡੀਆ ਨੂੰ ਇੰਨੀ ਬੁਰੀ ਤਰ੍ਹਾਂ ਕੰਟਰੋਲ ਕੀਤਾ ਹੋਵੇ। ਦੋ ਤਰੀਕੇ ਨਾਲ ਮੀਡੀਆ ਨੂੰ ਕੰਟਰੋਲ ਕਰਨ ਦੇ। ਇੱਕ ਤਾਂ ਹੈਗਾ ਕਿ ਉਹਨਾਂ ਨੂੰ ਦੱਬ ਕੇ ਲਾਲਚ ਦੇਣਾ, ਮਤਲਬ ਸਰਕਾਰੀ ਪੈਸਾ ਵਾ, ਉਡਾਓ ਜਿੰਨਾ ਮਰਜ਼ੀ। ਉਹ ਜਿਹੜੇ ਇਹਨਾਂ ਦੇ ਸਟੇਟ ਸਪਾਂਸਰਡ ਟੈਲੀਵਿਜ਼ਨ ਚੈਨਲ ਨੇ ਜਾਂ ਅਖਬਾਰਾਂ ਨੇ, ਉਹਨਾਂ ਨੂੰ ਵੱਡੇ ਵੱਡੇ ਕਰੋੜਾਂ ਕਰੋੜਾਂ ਦੇ ਇਸ਼ਤਿਹਾਰ ਦਿੰਦੇ ਨੇ, ਉਹ ਬੜੇ ਸੋਹਣੇ ਸਹਿਮਤ ਹੋ ਕੇ ਫਿਰ ਉਹ ਜੋ ਸਰਕਾਰ ਉਹਨਾਂ ਨੂੰ ਲਾਈਨ ਦਿੰਦੀ ਆ ਉਸੇ ਲਾਈਨ ਨੂੰ ਦਿਖਾਉਂਦੇ, ਦੂਜੇ ਕਿਸੇ ਹੋਰ ਪੱਖ ਲਾਈਨ ਨੂੰ ਨਹੀਂ ਦਿਖਾਉਂਦੇ। ਦੂਸਰਾ ਤਰੀਕਾ ਮੀਡੀਆ ਜਿਹੜਾ ਨਹੀਂ ਮੰਨਦਾ, ਜਿਹੜਾ ਆਜ਼ਾਦ ਮੀਡੀਆ ਆਪਣੇ ਤੌਰ ਤੇ ਦਿਖਾਈ ਜਾਂਦਾ ਔਰ ਐਕਸਪੋਜ਼ ਕਰੀ ਜਾਂਦਾ ਸਰਕਾਰ ਦੇ ਮਾਈਨਿੰਗ ਦੇ ਸਕੈਂਡਲਸ, ਉਹਨਾਂ ਦੀ ਕਰਪਸ਼ਨ ਦੇ ਸਕੈਂਡਲਸ, ਉਹਨਾਂ ਦੇ ਹੋਰ ਬਦਤਮੀਜ਼ੀਆਂ, ਜਿਵੇਂ ਕਿ ਆ ਬਲਕਾਰ ਸਿੰਘ ਦੀ ਉਹਨਾਂ ਨੇ ਬਦਤਮੀਜ਼ੀ ਐਕਸਪੋਜ਼ ਕੀਤੀ। ਉਹਨਾਂ ਨੂੰ ਫਿਰ ਡਰਾਉਣ ਦਾ ਤਰੀਕਾ ਹੈਗਾ ਪੁਲਿਸ ਦਾ ਮਿਸਯੂਜ਼। ਪੁਲਿਸ ਦੇ ਰਾਹੀਂ ਪਰਚੇ ਦਰਜ ਕਰੋ, FIR ਦਰਜ ਕਰੋ, ਛਾਪੇ ਮਾਰੋ, ਚੱਕ ਲੋ, ਢਾਹ ਲੋ। ਔਰ ਅੱਜ ਇਹ ਪਹਿਲੀ ਵਾਰ ਨਹੀਂ ਹੋਇਆ, ਬਹੁਤ ਸਾਰੇ ਟਵਿੱਟਰ ਅਕਾਊਂਟਸ, ਬਹੁਤ ਸਾਰੇ ਵੈਬ ਚੈਨਲਸ ਟੀਵੀ ਦੇ ਜਿਹੜੇ ਆ ਉਹ ਬਲੈਕ ਆਊਟ ਕੀਤੇ ਗਏ, ਬੰਦ ਕੀਤੇ ਗਏ ਭਗਵੰਤ ਮਾਨ ਦੀ ਸਰਕਾਰ ਵੱਲੋਂ। ਔਰ ਇੱਥੇ ਹੀ ਬਸ ਨਹੀਂ, ਸਭ ਤੋਂ ਵੱਡਾ ਜਿਹੜਾ ਮੀਡੀਆ ਹਾਊਸ ਸੀ ਪੰਜਾਬ ਦਾ, ਅਜੀਤ ਅਖਬਾਰ, ਤੁਹਾਨੂੰ ਪਤਾ ਸਭ ਨੂੰ ਕਿ ਡਾਕਟਰ ਬਰਜਿੰਦਰ ਸਿੰਘ ਹਮਦਰਦ ਪਦਮ ਭੂਸ਼ਣ ਨਾਲ ਨਵਾਜਿਆ ਵੀ ਸੀਗਾ, ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਉਹਨਾਂ ਦੀ ਅਖਬਾਰ ਕਿਉਂਕਿ ਇਹਦੀ ਲਾਈਨ ਟੋ ਨਹੀਂ ਸੀ ਕਰਦੀ, ਤੇ ਉਹਨਾਂ ਨੇ ਪਹਿਲਾਂ ਅਜੀਤ ਅਖਬਾਰ ਦੇ ਸਾਰੇ ਇਸ਼ਤਿਹਾਰ ਬੰਦ ਕੀਤੇ। ਉਸ ਤੋਂ ਬਾਅਦ ਇੱਕ ਵਿਜੀਲੈਂਸ ਇਨਕੁਆਇਰੀ ਕਰਕੇ FIR ਦਰਜ ਕਰਤੀ ਡਾਕਟਰ ਬਰਜਿੰਦਰ ਸਿੰਘ ਉਹਨਾਂ ਦੇ। ਚਲੋ ਉਹਨਾਂ ਨੇ ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ, ਉਹ ਆਪਣੀ ਉਹਨਾਂ ਦੇ ਕੋਲ ਸਾਧਨ ਹੈਗੇ ਨੇ ਤੇ ਉਹ ਝੁਕੇ ਨਹੀਂ। ਅਲਟੀਮੇਟਲੀ ਮੇਰਾ ਖਿਆਲ ਹੈ ਕਿ ਪਿਛਲੇ ਦਿਨਾਂ ਤੋਂ ਪਤਾ ਲੱਗਿਆ ਕਿ ਅਜੀਤ ਅਖਬਾਰ ਦੀ ਇਸ਼ਤਿਹਾਰਬਾਜ਼ੀ ਉਹਨਾਂ ਨੇ ਬਹਾਲ ਕਰ ਦਿੱਤੀ। ਪਰ ਕੀ ਪੰਜਾਬ ਦੇ ਵਿੱਚ ਮੀਡੀਆ ਆਜ਼ਾਦ ਹੈ? ਕੀ ਇਸ ਨੂੰ ਅਨ ਐਲਾਨੀ ਐਮਰਜੈਂਸੀ ਨਹੀਂ ਕਿਹਾ ਜਾ ਸਕਦਾ? ਕੀ ਪੰਜਾਬ ਅੱਜ ਪੁਲਿਸ ਸਟੇਟ ਨਹੀਂ ਬਣ ਚੁੱਕੀ? ਜਿਹੜਾ ਬੋਲਦਾ, ਕੋਈ ਓਪੋਨੈਂਟ ਬੋਲੇ ਆਪੋਜੀਸ਼ਨ ਲੀਡਰ ਦਾ, ਤੇ ਉਹਨਾਂ ਤੇ ਪਰਚੇ ਦਰਜ ਕਰਦੇ ਨੇ। ਦਰਜਨਾਂ ਪਰਚੇ ਦਰਜ ਕੀਤੇ, ਬਹੁਤ ਸਾਰੇ ਪਰਚੇ ਹਾਈ ਕੋਰਟ ਨੇ ਵਗਾ ਕੇ ਮਾਰੇ, ਕੁਐਸ਼ ਕਰ ਦਿੱਤੇ ਨੇ। ਮੇਰੇ ਤੇ NDPS ਸਮੇਤ 5 FIRs ਦਰਜ ਕੀਤੀਆਂ, ਸਿਰਫ ਇਸ ਕਰਕੇ ਕਿਉਂਕਿ ਮੈਂ ਸਰਕਾਰ ਦੇ ਖਿਲਾਫ ਬੋਲਦਾ ਵਾਂ, ਸਰਕਾਰ ਦੇ ਜਿਹੜੇ ਕਟਾਰੂ ਚੱਕ ਵਰਗੇ ਤੇ ਸਰਬਜੀਤ ਕੌਰ ਮਾਣੂਕੇ ਵਰਗੇ ਨਜਾਇਜ਼ ਕਾਬਜ ਅਤੇ ਹੋਰ ਜਿਹੜੀਆਂ ਇਹਨਾਂ ਦੀਆਂ ਗਲਤ ਨੀਤੀਆਂ ਨੇ, ਗੈਰ ਕਾਨੂੰਨੀ ਮਾਈਨਿੰਗ ਵਗੈਰਾ, ਉਹ ਮੈਂ ਉਜਾਗਰ ਕਰਦਾ ਵਾਂ, ਵਿਧਾਨ ਸਭਾ ਦੇ ਅੰਦਰ ਵੀ ਬੋਲਦਾ, ਬਾਹਰ ਵੀ ਬੋਲਦਾ, ਤੇ 5 FIRs ਮੇਰੇ ਉੱਤੇ ਦਰਜ ਕੀਤੀਆਂ। ਕੋਈ ਐਕਟਿਵਿਸਟ ਬੋਲੇ, ਮਾਲਵਿੰਦਰ ਸਿੰਘ ਮਾਲੀ ਬੋਲਦਾ ਸੀਗਾ, ਉਹਦੇ ਤੇ FIR ਦਰਜ ਕਰਤੀ। ਭਾਨੇ ਸਿੱਧੂ ਦੇ ਉੱਤੇ ਮਲਟੀਪਲ ਪਰਚੇ ਦਰਜ ਕਰ ਦਿੱਤੇ। ਕੀ ਸਰਕਾਰ ਅਸੀਂ ਇਸ ਕਰਕੇ ਦਿੱਤੀ ਇਹਨਾਂ ਨੂੰ ਕਿ ਤੁਸੀਂ ਇਸ ਨੂੰ ਪੁਲਿਸ ਸਟੇਟ ਬਣਾ ਦਿਓ, ਪੁਲਿਸ ਦਾ ਦੁਰਉਪਯੋਗ ਕਰਕੇ ਉਹਨਾਂ ਤੇ ਪਰਚੇ ਦਰਜ ਕਰਾ ਕੇ ਅੰਦਰ ਸੁੱਟੋ?
ਔਰ ਮੈਂ ਸਮਝਦਾ ਕਿ ਇਹ ਕਾਲਾ ਦਿਨ ਹੈ ਪੰਜਾਬ ਦੇ ਵਾਸਤੇ, ਕਾਲੇ ਦਿਨ ਚੱਲ ਰਹੇ ਨੇ। ਇੱਥੇ ਕੋਈ ਆਜ਼ਾਦ ਨਹੀਂਗਾ, ਕੋਈ ਬੋਲ ਨਹੀਂ ਸਕਦਾ, ਕੋਈ ਅੱਗੋਂ ਖੜ ਨਹੀਂ ਸਕਦਾ। ਔਰ ਮੈਂ ਮੀਡੀਆ ਤੇ ਬਹੁਤ ਹੈਰਾਨ ਆ, ਮੈਨੂੰ ਬੜਾ ਦੁੱਖ ਆਉਂਦਾ ਜਦੋਂ ਮੈਂ ਦੇਖਦਾ ਕਦੀ ਮੀਡੀਆ ਨੇ ਜਿਹੜਾ ਘੱਟੋ ਘੱਟ ਜਿਹੜਾ 90% ਮੀਡੀਆ ਮੈਂ ਕਹਿ ਸਕਦਾ, ਦੂਜਿਆਂ ਨੂੰ ਤਾਂ ਵਿਚਾਰਿਆਂ ਨੂੰ ਲਾਗੇ ਨਹੀਂ ਜਾਣ ਦਿੰਦੇ। ਚੀਫ ਮਿਨਿਸਟਰ ਭਗਵੰਤ ਮਾਨ ਨੂੰ ਕਦੀ ਮੀਡੀਆ ਨੇ ਕਟਾਰੂ ਚੱਕ ਦਾ ਨਹੀਂ ਸਵਾਲ ਪੁੱਛਿਆ ਵੀ ਤੁਹਾਡਾ ਇੱਕ ਮਿਨਿਸਟਰ ਸੀਗਾ, ਅਸ਼ਲੀਲ ਉਹਦੀਆਂ ਹਰਕਤਾਂ ਇੱਕ ਮੁੰਡੇ ਨਾਲ ਫੜੀਆਂ ਗਈਆਂ, ਉਹਦੀ ਵੀਡੀਓ ਗਵਰਨਰ ਪੰਜਾਬ ਨੇ ਪੁਸ਼ਟੀ ਕੀਤੀ, ਫੋਰੈਂਸਿਕ ਲੈਬ ਨੇ ਉਹਦੀ ਪੁਸ਼ਟੀ ਕੀਤੀ। ਕਦੀ ਕਿਸੇ ਮੀਡੀਆ ਨੇ ਪੁੱਛਿਆ ਕਿ ਭਗਵੰਤ ਸਿੰਘ ਮਾਨ, ਤੁਸੀਂ ਕਟਾਰੂ ਚੱਕ ਤੇ ਕੀ ਐਕਸ਼ਨ ਲੈ ਰਹੇ? ਕੋਈ ਸਵਾਲ ਨਹੀਂ ਪੁੱਛਿਆ। ਸਰਬਜੀਤ ਕੌਰ ਮਾਣੂਕੇ ਨੇ ਇੱਕ NRI ਦਾ ਜਗਰਾਉਂ 'ਚ ਸ਼ਰੇਆਮ ਮਕਾਨ ਦੱਬ ਲਿਆ ਔਰ NRI ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਰਹੇ ਨੇ। ਕਿਸੇ ਮੀਡੀਆ ਨੇ ਉਹਨੂੰ ਪੁੱਛਿਆ ਨਹੀਂ ਭਗਵੰਤ ਮਾਨ ਨੂੰ ਕਿ ਬਈ ਤੁਸੀਂ ਉਸ ਸਰਬਜੀਤ ਕੌਰ ਮਾਣੂਕੇ ਦੇ ਕੀ ਐਕਸ਼ਨ ਲਵੋਗੇ? ਨਿਤ ਦਿਨ ਭਗਵੰਤ ਮਾਨ ਦਾਰੂ ਪੀ ਕੇ ਡਿੱਗਦਾ ਵਾ। ਆ ਲੇਕ ਵਿਊ ਗੈਸਟ ਹਾਊਸ ਬਠਿੰਡਾ ਚ ਸੈਸ਼ਨ ਤੋਂ 2 ਦਿਨ ਪਹਿਲਾਂ ਇਹਦੀ ਜ਼ਿਆਦਾ ਪੀਤੀ ਹੋਈ ਸੀ, ਪਤਾ ਲੱਗਿਆ ਡਿੱਗ ਕੇ ਇਹਦੀ ਅੱਖ ਤੇ ਸੱਟ ਲੱਗੀ, ਤਾਈਓ ਵਿਧਾਨ ਸਭਾ 'ਚ ਐਨਕ ਪਾ ਕੇ ਆਇਆ ਸੀ। ਉਹ ਤੋਂ 2-3 ਦਿਨ ਪਹਿਲਾਂ ਚੌਹਾਲ ਡੈਮ ਦੇ ਉੱਤੇ ਇੱਕ ਔਰਤ ਅਫਸਰ, IPS ਅਫਸਰ ਨਾਲ ਇਹਨੇ ਮਿਸਬਿਹੇਵ ਕੀਤਾ। ਉਹਨੇ ਆਪਣੇ ਸੁਪੀਰੀਅਰਸ ਦੇ ਸਾਰੀ ਗੱਲ ਸਾਹਮਣੇ ਲੈ ਕੇ ਆਇਆ। ਔਰ ਇਹੋ ਜਿਹੀਆਂ ਗੱਲਾਂ ਬਾਰੇ ਕਦੀ ਮੀਡੀਆ ਨੇ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਜਾਂ ਇਹਨਾਂ ਦੇ ਵੱਡੇ ਲੀਡਰਸ ਨੂੰ ਕਦੀ ਕੁਐਸਚਨ ਨਹੀਂ ਕੀਤਾ। ਕਦੀ ਮੀਡੀਆ ਨੇ ਭਗਵੰਤ ਦੇ ਸਾਹਮਣੇ ਮਾਈਕ ਰੱਖ ਕੇ ਇਹ ਨਹੀਂ ਪੁੱਛਿਆ ਕਿ ਤੁਸੀਂ ਆਹ ਕਾਰਪੋਰੇਸ਼ਨ ਤੇ ਪੰਚਾਇਤ ਦੀਆਂ ਚੋਣਾਂ 'ਚ ਬਹੁਤ ਵੱਡੀ ਧਾਂਦਲੀ ਕੀਤੀ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਜਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰੇਤਾ ਬਜਰੀ ਤੇ ਤੁਹਾਡੇ ਮੰਤਰੀਆਂ ਦੇ, ਅਨੰਦਪੁਰ ਸਾਹਿਬ ਦੇ ਹਲਕੇ ਹਰਜੋਤ ਬੈਂਸ ਤੇ ਚਾਚੇ ਤੇ FIR ਦਰਜ ਹੋਈ ਆ, ਜਾਂ ਹੋਰ ਬਹੁਤ ਸਾਰੀ ਲੁੱਟ ਖਸੁੱਟ ਹੋ ਰਹੀ ਆ, ਤੁਸੀਂ ਇਹਦੇ ਬਾਰੇ ਤੁਹਾਡਾ ਕੀ ਐਕਸ਼ਨ ਹੈ? ਜੇ ਪੰਜਾਬ ਦੇ ਸਿਰ ਤੇ ਕਰਜ਼ਾ ਚੜ ਰਿਹਾ ਵਾ, 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ 'ਚ ਤੁਸੀਂ ਕਰਜ਼ਾ ਚੜਾਤਾ, ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ? ਕਦੀ random press conference chief minister ਨੇ ਪੰਜਾਬ ਨੇ ਸਾਰੇ ਮੀਡੀਆ ਨੂੰ ਸੱਦ ਕੇ ਕਦੀ ਇੰਡੀਪੈਂਡੈਂਟ ਸਵਾਲ ਨਹੀਂ ਲਏ। ਸਾਰੇ ਟਿਊਟਰਡ ਕੁਐਸਚਨਸ ਨੇ। ਪਹਿਲਾਂ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਤੁਸੀਂ ਮੁੱਖ ਮੰਤਰੀ ਨੂੰ ਤੇ ਕੇਜਰੀਵਾਲ ਨੂੰ ਸਿਰਫ ਆਹੀ ਸਵਾਲ ਪੁੱਛਣਾ ਵਾ। ਔਰ ਬਹੁਤੇ ਅਖਬਾਰਾਂ ਤੇ ਟੀਵੀ ਵਾਲਿਆਂ ਨੂੰ story Chandigarh director public relation office ਵਿੱਚੋਂ ਹੈਡਲਾਈਨਸ ਤੇ ਸਟੋਰੀਜ਼ ਬਣਾ ਕੇ ਭੇਜੀਆਂ ਜਾਂਦੀਆਂ ਕਿ ਆਹ ਜਿਹੜੀਆਂ ਗੱਲਾਂ ਤੁਹਾਡੀਆਂ ਅਖਬਾਰਾਂ ਵਿੱਚ ਤੇ ਤੁਹਾਡੇ ਟੀਵੀਆਂ ਦੇ ਵਿੱਚ ਚੱਲਣੀਆਂ ਚਾਹੀਦੀਆਂ। ਬਹੁਤ ਸਾਰੇ ਟੀਵੀ ਵਾਲੇ ਜਿਹੜੇ ਪਹਿਲਾਂ ਬੜੇ ਬਗਾਵਤੀ ਕਹਿੰਦੇ ਹੁੰਦੇ ਸੀਗੇ, ਕੀ ਨਾਂ ਸੀ ਉਹਦਾ, ਯਾਦਵਿੰਦਰ ਵਰਗੇ, ਕਰਫਿਊ ਨਾਂ ਰੱਖਿਆ ਸੀ ਜਾਂ ਹੋਰ, ਮੈਂ ਨਾਮ ਲਿਆ ਤੇ ਫਿਰ ਬੜਾ ਬੁਰਾ ਮਨਾਉਂਦੇ ਨੇ ਇਹ, ਤੇ ਬਹੁਤ ਬੁਰਾ ਮਨਾਉਂਦੇ ਨੇ। ਕੋਈ ਲੱਭਿਆ ਕਦੀ ਕਿਸੇ ਨੇ? ਔਰ ਸਾਡੇ ਮੋਹਰੇ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਨਿਤ ਦਿਨ ਸਵੇਰੇ ਔਖੇ ਤੋਂ ਔਖਾ ਸਵਾਲ ਪੁੱਛਦੇ ਸੀਗੇ, ਬਲਕਿ ਪੁਰਾਣੀਆਂ ਸਰਕਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਵੀ ਜਵਾਬਦੇਹ ਸੀਗਾ।
ਮਗਰਲੀ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਉਸ ਵੇਲੇ ਦੇ, ਸਾਰੇ ਮੀਡੀਆ ਨੂੰ ਮਿਲਦੇ ਸੀਗੇ ਔਰ ਮੀਡੀਆ ਉਹਨਾਂ ਨੂੰ ਔਖੇ ਸੌਖੇ ਸਵਾਲ ਪੁੱਛਦਾ ਸੀਗਾ। ਲੇਕਿਨ ਇਸ ਸਰਕਾਰ ਵਿੱਚ 3 ਸਾਲਾਂ ਵਿੱਚ ਕਦੀ ਕਿਸੇ ਪੱਤਰਕਾਰ ਨੇ ਜਾ ਕੇ ਸਵਾਲ ਵੀ ਪੁੱਛਣ ਦੀ ਹਿੰਮਤ ਨਹੀਂ ਕੀਤੀ ਵੀ ਤੁਹਾਡੇ ਸਰਕਾਰ ਵਿੱਚ ਆ ਮਹਿਕਮਾ ਕੁਲਦੀਪ ਧਾਲੀਵਾਲ ਤੋਂ ਲਿਆ ਵਾਪਸ, ਜਿਹੜਾ ਮਹਿਕਮਾ ਹੈ ਹੀ ਨਹੀਂ ਸੀਗਾ, ਕਾਗਜ਼ਾਂ 'ਚ ਹੀ ਹੈ ਨਹੀਂ ਸੀ। ਕਦੀ ਕਿਸੇ ਪੱਤਰਕਾਰ ਨੇ ਪੁੱਛਿਆ ਜਾ ਕੇ ਕਿ ਐਡਾ ਵੱਡਾ ਤੁਸੀਂ ਐਰਰ ਕੀਤਾ ਵਾ? ਨਹੀਂ ਪੁੱਛਿਆ ਯਾਰ ਕਿਸੇ ਨੇ। That means Punjab ਦੇ ਵਿੱਚ ਮੀਡੀਆ ਇੰਡੀਪੈਂਡੈਂਟ ਨਹੀਂਗਾ। ਪੰਜਾਬ ਜਿਵੇਂ ਕਿ ਕੋਈ ਫੌਜੀ ਸਟੇਟ ਹੁੰਦੀ।